ਟ੍ਰੇਡ ਯੂਨੀਅਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਸੱਦੇ ਦਾ ਸਮਰਥਨ ਕਰਨ ਦੇ ਲਈ ਜਲਾਲਾਬਾਦ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਇਕੱਠਾ ਹੋਏ ਸੰਯੁਕਤ ਕਿਸਾਨ ਮੋਰਚਾ ਅਤੇ ਵਪਾਰ ਮੰਡਲ ਦੇ ਆਗੂ। ਦੱਸ ਦਈਏ ਕਿ ਅੱਜ ਸੋਲਾਂ ਫਰਵਰੀ ਨੂੰ ਟ੍ਰੇਡ ਯੂਨੀਅਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕਰਦੇ ਹੋਏ ਬੰਦ ਦਾ ਦਿੱਤਾ ਗਿਆ ਸੱਦੇ ਦੇ ਸਮਰਥਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੇ ਹੋਈਆਂ। ਦੱਸ ਦਈਏ ਕਿ ਇਸ ਮੌਕੇ ਸੰਯੁਕਤ ਕਿਸਾਨ ਮੋਰਚਾ, ਵਪਾਰ ਮੰਡਲ, ਮੋਬਾਈਲ ਯੂਨੀਅਨ, ਮੈਡੀਕਲ ਐਸੋਸੀਏਸ਼ਨ ਤੋਂ ਇਲਾਵਾ ਹੋਰ ਕਈ ਜਥੇਬੰਦੀਆਂ ਦੇ ਵੱਲੋਂ ਸਮਰਥਨ ਦਾ ਐਲਾਨ ਕੀਤਾ ਗਿਆ ਹੈ ਅਤੇ ਇਹਨਾਂ ਜਥੇਬੰਦੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸੋਲਾਂ ਫਰਵਰੀ ਨੂੰ ਸਿਰਫ ਮੈਡੀਕਲ ਸੁਵਿਧਾਵਾਂ ਦੀ ਛੂਟ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਐਂਬੂਲੈਂਸ ਅਤੇ ਦਵਾਈਆਂ ਦੀਆਂ ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ। ਇਸ ਤੋਂ ਇਲਾਵਾ ਸੰਪੂਰਨ ਤੌਰ ਤੇ ਭਾਰਤ ਬੰਦ ਰਹੇਗਾ।
ਮੀਤ ਪ੍ਰਧਾਨ ਗੁਰਵਿੰਦਰ ਸਿੰਘ ਮੰਨੇਵਾਲਾ। ਇਹ ਜਿਹੜਾ ਸੋਲਾਂ ਤਰੀਕ ਨੂੰ ਟ੍ਰੇਡ ਯੂਨੀਅਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਬੰਦ ਦੀ ਕਾਲ ਦਿੱਤੀ ਗਈ ਹੈ, ਜਿਵੇਂ ਕਿ ਛੋਟੀ ਇੰਡਸਟਰੀ, ਵਪਾਰੀ, ਜੋ ਵਪਾਰੀ ਵਰਗ ਹੈ ਉਹ ਜਾਂ ਮਜ਼ਦੂਰ ਵਰਗ ਹੈ, ਉਹਨਾਂ ਦੇ ਖਿਲਾਫ ਜਿਹੜੀ ਸੈਂਟਰ ਦੀ ਸਰਕਾਰ ਹੈ ਉਹਨਾਂ ਦੇ ਉੱਤੇ ਖਿਲਾਫ ਨਵੇਂ ਤੋਂ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ, ਉਹਨਾਂ ਤੇ ਥੋਪ ਰਹੀ ਹੈ। ਅੱਗੇ ਹੀ ਛੋਟਾ ਵਪਾਰ ਸੀ ਜਿਹੜਾ ਖਤਮ ਕਰਕੇ ਰੱਖਤਾ ਇਹਨਾਂ ਨੇ, ਛੋਟਾ ਵਪਾਰੀ ਵਪਾਰ ਕਰਨ ਦੇ ਲਾਇਕ ਨਹੀਂ ਰਹਿ ਗਿਆ, ਬਿਲਕੁਲ ਸਰਕਾਰ ਨੇ ਰੋਲ ਕੇ ਰੱਖਤੇ ਆ। ਜਿਹੜੀ ਮੋਦੀ ਸਰਕਾਰ ਹੈ, ਜਿਹਦੇ ਇਹ ਮੋਦੀ ਸਰਕਾਰ ਦੇ ਰਾਜ ਦੇ ਵਿੱਚ ਜਿਹੜਾ ਅਮੀਰ ਆ ਉਹ ਅਮੀਰ ਹੋ ਰਿਹਾ, ਜਿਹੜਾ ਗਰੀਬ ਆ ਉਹ ਹੋਰ ਗਰੀਬ ਹੁੰਦਾ ਜਾ ਰਿਹਾ ਤੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਮੋਦੀ ਸਰਕਾਰ। ਉਸ ਦੇ ਖਿਲਾਫ ਟ੍ਰੇਡ ਯੂਨੀਅਨਾਂ ਨੇ ਸੋਲਾਂ ਤਰੀਕ ਦੀ ਕਾਲ ਦਿੱਤੀ ਹੈ, ਜਿਸ ਦਾ ਸੰਯੁਕਤ ਕਿਸਾਨ ਮੋਰਚਾ ਟ੍ਰੇਡ ਯੂਨੀਅਨ ਦੀ ਹਮਾਇਤ ਕਰ ਰਿਹਾ। ਜਿਸ ਤਰ੍ਹਾਂ ਦੀ ਵੀ ਕਾਲ ਆਏਗੀ, ਜਿਸ ਤਰ੍ਹਾਂ ਵੀ ਹੋਏਗਾ, ਚਾਹੇ ਸੜਕਾਂ ਰੋਕਣੇ ਪੈਣ, ਹਰ ਤਰ੍ਹਾਂ ਦਾ ਵਰਗ, ਹਰ ਤਰ੍ਹਾਂ ਦਾ ਬੰਦ ਕੀਤਾ ਜਾਏਗਾ। ਪੂਰਾ ਵੇਂਡੂ ਭਾਰਤ ਬੰਦ ਕਿਸੇ ਤਰ੍ਹਾਂ, ਚਾਹੇ ਕੋਈ ਉਸਾਰੀ ਕਾਮਾ ਵਾ, ਚਾਹੇ ਉਹ ਟੈਕਸੀ ਡਰਾਈਵਰ ਨੇ, ਚਾਹੇ
ਅੱਜ ਜੋ ਮੀਟਿੰਗ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਕੀਤੀ ਗਈ ਹੈ ਔਰ ਅਲੱਗ-ਅਲੱਗ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਜੀ ਆਇਆਂ ਕਰਦੇ ਹਾਂ। ਔਰ ਸੋਲਾਂ ਤਰੀਕ ਨੂੰ ਜਿਹੜੀ ਬੰਦ ਦੀ ਕੋਲ ਜਿਹੜੀ ਦਿੱਤੀ ਗਈ ਹੈ ਕਿਸਾਨ ਵੀਰਾਂ ਵੱਲੋਂ, ਅਸੀਂ ਫੁੱਲ ਸਪੋਰਟ ਕਰਾਂਗੇ। ਵਪਾਰ ਮੰਡਲ ਸਮੁੱਚਾ ਇਹਨਾਂ ਦੇ ਨਾਲ ਹੈ। ਅਗਰ ਕਿਸੇ ਵੀ ਤਰ੍ਹਾਂ ਦੀ ਹੋਰ ਵੀ ਸਾਡੀ ਜ਼ਰੂਰਤ ਹੋਈ, ਅਸੀਂ ਹਮੇਸ਼ਾ ਇਹਨਾਂ ਦੇ ਨਾਲ, ਕਿਸਾਨਾਂ ਦੇ ਨਾਲ ਹਮੇਸ਼ਾ ਖੜਾਂਗੇ।
ਮੇਰਾ ਨਾਮ ਲਖਵੰਤ ਕਿਰਤੀ, ਸ- ਸੂਬਾ ਕਮੇਟੀ ਮੈਂਬਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਯੂਥ ਵਿੰਗ। ਜੋ ਪੂਰੇ ਭਾਰਤ ਦੀਆਂ ਟ੍ਰੇਡ ਯੂਨੀਅਨਸ ਨੇ ਜਿਹੜਾ ਮੋਦੀ ਦੀ ਫਾਸ਼ੀ ਹਕੂਮਤ ਦੇ ਖਿਲਾਫ, ਡੰਡੇ ਦੇ ਰਾਜ ਦੇ ਖਿਲਾਫ ਜਿਹੜਾ ਅ, ਟ੍ਰੇਡ ਯੂਨੀਅਨਸ ਨੇ ਸੋਲਾਂ ਫਰਵਰੀ ਨੂੰ ਬੰਦ ਦਾ ਸੱਦਾ ਦਿੱਤਾ ਹੋਇਆ, ਉਹਦੇ ਅ, ਹਮਾਇਤ ਦੇ ਲਈ ਅੱਜ ਜਲਾਲਾਬਾਦ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਮੀਟਿੰਗ ਕੀਤੀ ਆ, ਉਹਦੇ ਵਿੱਚ ਅਸੀਂ ਵੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸ਼ਾਮਲ ਹੋਏ ਆ। ਅਸੀਂ ਪੂਰੇ ਪੰਜਾਬ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਐਲਾਨ ਕੀਤਾ ਕਿ ਜਿਹੜਾ ਮੋਦੀ ਸਰਕਾਰ ਫਾਸ਼ੀ ਹੱਲਾ ਬੋਲ ਰਹੀ ਆ, ਜਿਹੜੇ ਲੋਕਾਂ ਦੇ ਵਿਰੋਧੀ ਕਾਨੂੰਨ ਧੜਾਧੜ ਬਣਾਏ ਜਾ ਰਹੇ ਆ, ਵਪਾਰੀਆਂ ਨੂੰ ਤਬਾਹ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕਿਸਾਨਾਂ ਤੇ ਕੁਹਾੜਾ ਚਲਾਇਆ ਜਾ ਰਿਹਾ, ਦਲਿਤਾਂ ਤੇ ਮੁਸਲਮਾਨਾਂ ਤੇ ਘੱਟ ਗਿਣਤੀਆਂ ਦੇ ਖਿਲਾਫ ਜਿਹੜੀ ਮੋਦੀ ਸਰਕਾਰ ਨੇ ਮੁਹਿੰਮ ਵਿੱਢੀ ਹੋਈ ਆ, ਉਹਦੇ ਖਿਲਾਫ ਜਿਹੜਾ ਇਹ ਜਿਹੜਾ ਸੋਲਾਂ ਫਰਵਰੀ ਦਾ ਬੰਦ ਆ, ਉਹ 'ਚ ਅਸੀਂ ਪੁਰਜ਼ੋਰ ਸਮਰਥਨ ਕਰਾਂਗੇ। ਆਪਣੀ ਸਮਰੱਥਾ ਤੋਂ ਵੱਧ ਜ਼ੋਰ ਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਜਿਹੜੀ ਮੋਦੀ ਸਰਕਾਰ ਨੂੰ ਜਿਹੜਾ ਇਹ ਮੋਦੀ ਸਰਕਾਰ ਦਾ ਕੁਹਾੜਾ ਜ਼ਬਰ ਦਾ ਉਹ ਚੱਲ ਰਿਹਾ, ਉਹਨੂੰ ਰੋਕਿਆ ਜਾ ਸਕੇ।
ਔਰ ਖਾਸ ਤੌਰ ਤੇ ਕਿਸ ਸਬੰਧ ਦੇ ਵਿੱਚ ਇਹ ਮੀਟਿੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਸੂਬਾ ਮੀਤ ਪ੍ਰਧਾਨ ਰੇਸ਼ਮ ਮਿੱਢਾ ਜੀ।
ਅੱਜ ਦੀ ਜਿਹੜੀ ਮੀਟਿੰਗ ਬੁਲਾਈ ਗਈ ਹੈ, ਇਹਦੇ ਵਿੱਚ ਜਿੰਨੀਆਂ ਵੀ ਟਰੇਡ ਜਥੇਬੰਦੀਆਂ ਨੇ ਜਾਂ ਜਿੰਨੀਆਂ ਵੀ ਸ਼ਹਿਰ ਦੇ ਵਿੱਚ ਜਥੇਬੰਦੀਆਂ ਨੇ, ਲੋਕਲ ਜਥੇਬੰਦੀਆਂ ਨੇ, ਉਹਨਾਂ ਵੱਲੋਂ, ਕਿਉਂਕਿ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਸਮੁੱਚੇ ਭਾਰਤ ਦੇ ਲੋਕਾਂ ਨੂੰ, ਸਮੁੱਚੇ ਭਾਰਤ ਦੇ ਵਰਗ ਨੂੰ ਖਤਮ ਕਰਨ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜੀ ਕਿ ਸਾਡੇ ਮੁਲਾਜ਼ਮਾਂ ਦੀ ਪੈਨਸ਼ਨ ਹੈ, ਉਹ ਵੀ ਖਤਮ ਕਰਨ ਜਾ ਰਹੀ ਹੈ। ਸਾਡੇ ਮੁਲਾਜ਼ਮਾਂ ਨੂੰ ਜਿਹੜਾ ਕਿ ਟੀਏ ਜਾਂ ਬਿੱਲ ਰਿਸਕ ਪੇ, ਉਹ ਵੀ ਖਤਮ ਕਰਨ ਜਾ ਰਹੀ ਹੈ। ਇੱਥੋਂ ਜੀ ਸਾਡੀਆਂ ਜਿਹੜੀਆਂ ਕਿ ਟੈਕਨੀਕਲ ਸਰਵਿਸ ਯੂਨੀਅਨ, ਵਪਾਰ ਮੰਡਲ ਹੈ, ਟੈਕਸੀ ਡਰਾਈਵਰ ਜਿਹੜੇ ਹੈਗੇ ਆ ਜਾਂ ਸਾਡੇ ਖੇਤ ਮਜ਼ਦੂਰ ਨੇ, ਉਹ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਕਿਰਤੀ ਕਿਸਾਨ ਯੂਨੀਅਨ ਹੈ, ਕੁੱਲ ਹਿੰਦ ਕਿਸਾਨ ਸਭਾ ਆ ਜਾਂ ਡਕੌਂਦਾ ਗਰੁੱਪ ਹੈ ਤੇ ਧਨੇਰ ਗਰੁੱਪ ਹੈ।
ਜੀ, ਸੋਲਾਂ ਤਰੀਕ ਦਾ ਕੀ ਪ੍ਰੋਗਰਾਮ ਹੋਏਗਾ?
ਸੋਲਾਂ ਤਰੀਕ ਦਾ ਜੀ ਸਮੁੱਚਾ ਭਾਰਤ ਬੰਦ ਹੈ। ਅਸੀਂ ਵੀ ਜਲਾਲਾਬਾਦ ਦੇ ਵਿੱਚ ਜਲਾਲਾਬਾਦ ਦੀਆਂ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸਮੁੱਚਾ ਜਲਾਲਾਬਾਦ ਜਿਹੜਾ ਕਿ ਬੰਦ ਕਰਾਂਗੇ।
ਇਸ ਦੌਰਾਨ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ, ਉਹਨਾਂ ਬਾਰੇ ਕੀ ਵਿਚਾਰ ਕੀਤਾ?
ਦੇਖੋ ਜੀ, ਐਮਰਜੈਂਸੀ ਸੇਵਾਵਾਂ ਇਹ ਹੈ ਵੀ ਇੱਕ ਤਾਂ ਜਿਹੜੀ ਇੱਕ ਐਂਬੂਲੈਂਸ ਹੈ, ਦੂਸਰੀ ਜਿਹੜੀ ਕੋਈ ਵਿਆਹ ਸ਼ਾਦੀ ਹੈ ਜਾਂ ਕੋਈ ਬਰਾਤ ਹੈ, ਉਹ ਸਾਡਾ ਮੋਰਚਾ ਉਹਨਾਂ ਨੂੰ ਲੰਘਣ ਦੇਊਗਾ। ਹਾਲ ਦੀ ਘੜੀ ਹੋਰ ਕਿਸੇ ਵਹੀਕਲ ਨੂੰ ਨਹੀਂ ਲੰਘਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ, ਜੋ ਮੋਦੀ ਸਰਕਾਰ ਦੇ ਖਿਲਾਫ ਇਹਨਾਂ ਨੇ ਮੁਹਿੰਮ ਛੇੜੀ ਹੈ, ਸੋਲਾਂ ਤਰੀਕ ਬੰਦ ਦਾ ਸੱਦਾ ਦਿੱਤਾ ਹੈ। ਵਪਾਰ, ਸਮੁੱਚਾ ਵਪਾਰ ਮੰਡਲ ਜਲਾਲਾਬਾਦ ਦਾ ਸਾਰਿਆਂ ਨਾਲ ਸਾਥ ਦੇਗਾ, ਕਿਉਂਕਿ ਕਿਸਾਨ ਤੇ ਵਪਾਰ ਇਹ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਇਹਨਾਂ ਬਿਨਾਂ ਨਹੀਂ ਰਹਿ ਸਕਦੇ, ਸਾਡੇ ਬਿਨਾਂ ਨਹੀਂ ਰਹਿ ਸਕਦੇ। ਜੇ ਅੱਜ ਇਹਨਾਂ ਦੇ ਤਕਲੀਫ ਆਈ ਹੈ ਤਾਂ ਜਲਾਲਾਬਾਦ ਦਾ ਸਮੁੱਚਾ ਵਪਾਰ ਮੰਡਲ, ਸਾਰੀ ਯੂਨੀਅਨਾਂ ਇਹਨਾਂ ਦਾ ਬੰਦ ਦਾ ਸਾਥ ਦੇ, ਬੰਦ ਕਰਕੇ ਇਹਨਾਂ ਦਾ ਸਾਥ ਦੇਣਗੀਆਂ। ਇਹਨਾਂ ਅੱਗੇ ਇੱਕੋ ਰਿਕੁਐਸਟ ਕਰਾਂਗੇ, ਜੋ ਕਿ ਮੈਡੀਕਲ ਦੁਕਾਨਾਂ ਨੇ, ਉਹਦੇ ਵਾਸਤੇ ਇਹਨਾਂ ਨੂੰ ਛੂਟ ਦੇਣੀ ਚਾਹੀਦੀ ਹੈ, ਕਿਉਂਕਿ ਮੈਡੀਕਲ ਦੀ ਦਵਾਈ ਤਾਂ ਬੱਚੇ ਬੱਚੇ ਨੂੰ, ਪਿੰਡਾਂ ਨੂੰ ਜਾਂ ਦੂਜਿਆਂ ਨੂੰ ਵੀ ਲੋੜ ਪੈਂਦੀ ਹੈ। ਅਸੀਂ ਤਾਂ ਇਹ ਰਿਕੁਐਸਟ ਕਰਾਂਗੇ, ਜਿਹੜੀ ਮੈਡੀਕਲ ਦੁਕਾਨਾਂ ਨੂੰ ਛੂਟ ਦਿੱਤੀ ਜਾਵੇ। ਬਾਕੀ ਸਾਰਾ ਸਮੁੱਚਾ ਵਪਾਰ ਮੰਡਲ ਇਹਨਾਂ ਦਾ ਸਾਥ ਦੇਵੇਗਾ। ਧੰਨਵਾਦ।